ਤੇ ਜਦੋਂ ਕਿਸੇ ਬੰਦੇ ਨੂੰ ਜ਼ਰੂਰੀ ਨਹੀਂ ਕਿ ਤੁਸੀਂ ਡਰਾ ਕੇ ਕਰਨਾ ਹੁੰਦਾ, ਉਹਨੂੰ ਉਹਦੀ ਗੈਰਤ ਨੂੰ ਠੇਸ ਪਹੁੰਚਾ ਦਿਓ ਤੇ ਉਹ ਅਗਲਾ ਛੱਡ ਕੇ ਜਾਂਦਾ ਵੀ ਨਹੀਂ ਯਾਰ।
ਉਪ ਰਾਸ਼ਟਰਪਤੀ ਸਾਹਿਬ ਦਾ ਅਸਤੀਫਾ ਹੋਇਆ, ਕਾਂਗਰਸ ਸਵਾਲ ਚੁੱਕ ਰਹੀ ਹੈ, ਵਿਪਕਸ਼ ਸਵਾਲ ਚੁੱਕ ਰਿਹਾ, ਉਹ ਕਹਿੰਦੇ ਨੇ ਸਿਹਤ ਦਾ ਹਵਾਲਾ ਦੇ ਕਾਰਨ ਮੈਂ ਆਪਣਾ ਪਦ ਛੱਡ ਦਿੱਤਾ।
ਨਾ, ਉਹਨਾਂ ਤੋਂ ਅਸਤੀਫਾ ਦਵਾਇਆ ਗਿਆ ਔਰ ਜਸਟਿਸ ਵਰਮਾ ਵਾਲੇ ਕੇਸ ਦੇ ਵਿੱਚ ਉਹਨਾਂ ਨੂੰ ਮਤਲਬ ਬੇਇੱਜ਼ਤ ਵੀ ਕੀਤਾ ਗਿਆ। ਅਸੀਂ ਚਾਹੁੰਦੇ ਹਾਂ ਕਿ ਸਰਕਾਰ ਕਲੀਅਰ ਹੋਵੇ, ਕਿਉਂਕਿ ਲਗਾਤਾਰ ਈਮੇਲ ਆਉਣੀ ਆ ਔਰ ਉਸ ਤੋਂ ਬਾਅਦ ਕੋਈ ਪਤਾ ਨਾ ਲੱਗਣਾ। ਇੱਕ ਬੰਨੇ ਆਪਾਂ ਵਰਲਡ ਦੀ ਤੀਸਰੀ ਪਾਵਰ ਕੇ ਆਪਣੇ ਆਪ ਨੂੰ ਗਿਣਦੇ ਕਿ ਅਸੀਂ ਬਣ ਜਾ ਰਹੇ ਲਾਰਜੈਸਟ, ਅਜੇ ਤੱਕ ਇੱਕ ਈਮੇਲ ਦਾ ਪਤਾ ਨਾ ਲੱਗੇ।
ਸੰਸਦ ਚੱਲ ਨਹੀਂ ਪਾ ਰਹੀ, ਮੌਨਸੂਨ ਦਾ ਸੱਤਰ ਸ਼ੁਰੂ ਹੋ ਗਿਆ ਤੇ ਲਗਾਤਾਰ ਸਰਕਾਰ ਤੇ ਵਿਪਕਸ਼ ਆਮਣੇ ਸਾਹਮਣੇ ਨਜ਼ਰ ਆ ਰਹੇ ਨੇ। ਸਾਡੇ ਨਾਲ ਇਸ ਵੇਲੇ ਅੰਮ੍ਰਿਤਸਰ ਤੋਂ ਸਾਂਸਦ ਗੁਰਜੀਤ ਸਿੰਘ ਔਜਲਾ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਔਜਲਾ ਸਾਹਿਬ, ਸਰਕਾਰ ਕਹਿ ਰਹੀ ਹੈ ਅਸੀਂ ਗੱਲ ਕਰਨ ਨੂੰ ਤਿਆਰ ਹਾਂ, ਚਰਚਾ ਕਰੋ, ਤੁਸੀਂ ਲੋਕ ਸੰਸਦ ਨਹੀਂ ਚੱਲਣ ਦੇ ਰਹੇ।
ਦੇਖੋ, ਦੋ ਇਸ਼ੂ ਸੀ ਵੱਡੇ ਇਸ਼ੂ। ਇੱਕ ਤੇ ਸੀ ਜਿਹੜੀ ਜੰਗ ਹੋਈ ਭਾਰਤ ਪਾਕਿਸਤਾਨ ਦੀ, ਆਪਰੇਸ਼ਨ ਸਿੰਦੂਰ ਦੇ ਉੱਤੇ ਸਰਕਾਰ ਚਰਚਾ ਕਰੇ, ਔਰ ਜਿਹੜਾ ਪੁਲਵਾਮਾ ਅਟੈਕ ਹੋਇਆ ਉਹ ਟੈਰਰਿਸਟ ਕਿੱਥੇ ਗਏ ਨੇ ਉਹਦੇ ਤੇ ਚਰਚਾ ਕਰੇ। ਪਰ ਸਰਕਾਰ ਨੇ ਅਜੇ ਤੱਕ ਟਾਈਮ ਨਹੀਂ ਦਿੱਤਾ। ਕਿਹਾ ਕਿ ਅਸੀਂ 16 ਘੰਟੇ ਕਰਾਵਾਂਗੇ, ਪਰ ਟਾਈਮ ਕਰਾਉਣੀ ਕਦੋਂ? ਕਿਉਂਕਿ ਇਹ ਇਹਨਾਂ ਦੀ ਸ਼ੁਰੂ ਤੋਂ ਆਦਤ ਹੈ ਕਿ ਜਦੋਂ ਵੀ ਇਹੋ ਜਿਹਾ ਇੰਪੋਰਟੈਂਟ ਇਸ਼ੂ ਹੁੰਦੇ, ਇਹਨਾਂ ਨੂੰ ਹੌਲੀ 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 ਪਿੱਛੇ ਲਿਜਾ ਕੇ ਇੱਕ ਦਿਨ ਦੀ ਕਰਾ ਕੇ ਤੇ ਐਡਜਰਨ ਕਰ ਦਿੰਦੇ, ਹਾਊਸ ਸਸਪੈਂਡ ਹੋ ਜਾਂਦਾ ਹੈ। ਸੋ ਐਤਕੀ ਵੀ ਇਹੀ ਸਾਨੂੰ ਸ਼ੰਕਾ ਹੈ। ਔਰ ਦੂਸਰਾ ਆ ਜਿਹੜਾ ਵੋਟਾਂ ਦਾ ਇਸ਼ੂ ਹੈ ਬਿਹਾਰ ਦਾ, ਬਹੁਤ ਵੱਡਾ ਇਸ਼ੂ, ਉੱਥੇ ਧੱਕੇ ਨਾਲ ਵੋਟ ਕੱਟੀ ਜਾ ਰਹੀ ਹੈ, ਬਣਾਈ ਜਾ ਰਹੀ ਹੈ। SIR ਦਾ ਇਸ਼ੂ ਆ, ਉਹ ਅਸੀਂ ਪਾਰਲੀਮੈਂਟ ਦੇ ਵਿੱਚ ਉਠਾਇਆ, ਉਹਦੇ ਤੇ ਸਰਕਾਰ ਨਹੀਂ ਬਹਿਸ ਕਰਨਾ ਚਾਹੁੰਦੀ। ਔਰ ਜਿਹੜੇ PM ਹੈ ਉਹ ਵੀ ਨਹੀਂ ਗੱਲ ਕਰਨਾ ਚਾਹੁੰਦੇ, HM ਵੀ ਨਹੀਂ ਗੱਲ ਕਰਨਾ ਚਾਹੁੰਦੇ। ਹੁਣ ਦੇਖੋ, ਇਲੈਕਸ਼ਨ ਕਮਿਸ਼ਨ ਵੀ ਉੱਤੇ ਜਵਾਬ ਨਹੀਂ ਦੇ ਰਿਹਾ। ਹੁਣ ਇੱਕ ਤਰ੍ਹਾਂ ਦੀ ਡਿਕਟੇਟਰਸ਼ਿਪ ਵੱਲ ਦੇਸ਼ ਵੱਧ ਰਿਹਾ ਹੈ। ਔਰ PM ਜਿਹੜੇ ਆ ਉਹ ਬਿਲਕੁਲ ਆਏ ਇੱਕ ਦਿਨ ਬਸ, ਜਦੋਂ ਹਾਊਸ ਸ਼ੁਰੂ ਹੋਣਾ ਸੀ, ਹਾਊਸ ਸ਼ੁਰੂ ਹੋਣ ਤੋਂ ਬਾਅਦ ਉਹ ਦੁਬਾਰਾ ਹਾਊਸ 'ਚ ਨਹੀਂ ਆਏ, ਭਾਵੇਂ ਕਿ ਹੁੰਦੇ ਪਾਰਲੀਮੈਂਟ 'ਚ ਹੀ ਨੇ ਪਰ ਹਾਊਸ 'ਚ ਨਹੀਂ ਆਉਂਦੇ। ਸੋ ਇਹਨਾਂ ਚੀਜ਼ਾਂ ਨੂੰ ਲੈ ਕੇ, ਕਿਉਂਕਿ ਮੁੱਖ ਮੁੱਦੇ ਨੇ, ਅਸੀਂ ਚਾਹੁੰਦੇ ਕਿ ਜਿਹੜੇ ਬਿਜ਼ਨਸ ਹੈ ਜਿਹੜਾ ਹਾਊਸ ਦਾ, ਉਹ ਤੇ ਅੱਗੇ ਪਿੱਛੇ ਵੀ ਉਹਦਾ ਕੋਈ ਇੰਪੋਰਟੈਂਟ ਨਹੀਂ ਹੈਗਾ। ਇੰਪੋਰਟੈਂਟ ਚੀਜ਼ ਤਾਂ ਉਹ ਹੁੰਦੀ ਜਿਹੜੀ ਦੇਸ਼ ਦੇ ਵਿੱਚ ਕੋਈ ਬੇਚੈਨੀ ਹੈ, ਲੋਕਾਂ ਦੇ ਮਨਾਂ ਦੇ ਸਵਾਲ ਹੈ, ਉਹ ਇੰਪੋਰਟੈਂਟ ਇਸ਼ੂ ਜਿਹੜੇ ਆ ਉਠਾਉਣੇ ਹੁੰਦੇ ਆ।
ਤੁਸੀਂ ਦਰਬਾਰ ਸਾਹਿਬ ਦਾ ਇਸ਼ੂ ਰੱਖ ਰਹੇ ਹੋ, ਤੁਸੀਂ ਐਡਜਰਨਮੈਂਟ ਮੋਸ਼ਨ ਦੇ ਰਹੇ ਹੋ ਕਿ ਦਰਬਾਰ ਸਾਹਿਬ ਦੀ ਸੁਰੱਖਿਆ ਨੂੰ ਲੈ ਕੇ ਕੇਂਦਰ ਦੇ ਨਾਲ ਗੱਲ ਕੀਤੀ ਜਾਏ, ਸਦਨ ਨੂੰ ਪਤਾ ਲੱਗੇ, ਦੇਸ਼ ਨੂੰ ਪਤਾ ਲੱਗੇ, ਸਰਕਾਰ ਇਸ ਤੇ ਜਵਾਬ ਦੇਵੇ।
ਬਿਲਕੁਲ ਜੀ, ਮੈਂ ਉਹਦੇ ਤੇ ਐਡਜਰਨਮੈਂਟ ਮੋਸ਼ਨ ਦਿੱਤਾ ਹੈ ਕਿ ਸਰਕਾਰ ਬਿਜ਼ਨਸ ਰੋਕ ਕੇ ਸਾਡੀ ਵੀ ਗੱਲ ਸੁਣੇ, ਔਰ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਕਲੀਅਰ ਹੋਵੇ, ਕਿਉਂਕਿ ਲਗਾਤਾਰ ਈਮੇਲ ਆਉਣੀ ਆ ਔਰ ਉਸ ਤੋਂ ਬਾਅਦ ਕੋਈ ਪਤਾ ਨਾ ਲੱਗਣਾ। ਇੱਕ ਬੰਨੇ ਆਪਾਂ ਵਰਲਡ ਦੀ ਤੀਸਰੀ ਪਾਵਰ ਕੇ ਆਪਣੇ ਆਪ ਨੂੰ ਗਿਣਦੇ ਕਿ ਅਸੀਂ ਬਣ ਜਾ ਰਹੇ ਲਾਰਜੈਸਟ, ਤੇ ਅਜੇ ਤੱਕ ਇੱਕ ਈਮੇਲ ਦਾ ਪਤਾ ਨਾ ਲੱਗੇ। ਔਰ ਪੰਜਾਬ ਸਰਕਾਰ ਵੀ ਦੇਖੋ, ਕੱਲ੍ਹ ਮੁੱਖ ਮੰਤਰੀ ਸਾਹਿਬ ਗਏ ਆ 14 ਤਰੀਕ ਤੋਂ ਬਾਅਦ, ਕੱਲ੍ਹ ਗਏ ਨੇ 8-9 ਦਿਨਾਂ ਬਾਅਦ ਮੁੱਖ ਮੰਤਰੀ ਸਾਹਿਬ, ਉਹਨਾਂ ਕੋਲ ਟਾਈਮ ਹੀ ਨਹੀਂ ਮਿਲਿਆ ਕਿ ਉੱਥੇ ਚਲੇ ਜਾਣ। ਔਰ ਉੱਥੇ ਜਾ ਕੇ ਵੀ ਕਹਿ ਰਹੇ ਅਸੀਂ ਇੱਕ ਬੰਦਾ ਫੜਿਆ, ਉਹ ਤੇ ਪਤਾ ਹੈ, ਉਹ ਬੰਦੇ ਫੜਨ ਤੋਂ ਬਾਅਦ ਫੇਰ ਈਮੇਲ ਆ ਗਈ ਸੀ ਉਹਨਾਂ ਨੂੰ ਤੇ ਕਿ ਇਹ ਬੰਦਾ ਤੁਸੀਂ ਗਲਤ ਫੜਿਆ।
ਮਤਲਬ ਹੋ ਕੀ ਰਿਹਾ, ਸਾਨੂੰ ਇਹ ਗੱਲ ਦੀ ਸਮਝ ਨਹੀਂ ਆ ਰਹੀ ਕਿ ਨਾ ਤੇ ਸੰਜੀਦਗੀ ਦੇ ਨਾਲ ਪੰਜਾਬ ਸਰਕਾਰ ਕੁਝ ਕਰ ਰਹੀ ਹੈ ਨਾ, ਕਿਉਂਕਿ ਦੇਖੋ ਜਦੋਂ ਵੱਡੇ ਲੈਵਲ ਦੇ ਆਪਰੇਸ਼ਨ ਹੋਣੇ ਆ ਤੇ ਦੋਵਾਂ ਸਰਕਾਰਾਂ ਨੂੰ ਮਿਲ ਕੇ ਕਰਨੇ ਪੈਣੇ। ਉਹ ਇਹਨਾਂ ਨਾਲ ਗੱਲ ਨਹੀਂ ਕਰ ਰਹੇ ਜਾਂ ਇਹਨਾਂ ਦੀ ਸੁਣ ਨਹੀਂ ਰਹੇ, ਦੋਵੇਂ ਕੋਈ ਇਸ ਗੱਲ ਦਾ ਜਵਾਬ ਸਿਰ ਪੱਤਾ ਨਹੀਂ ਦੇ ਰਹੇ। ਹੁਣ ਮੁੱਖ ਮੰਤਰੀ ਸਾਹਿਬ ਨੂੰ 14 ਤਰੀਕ ਨੂੰ ਪਤਾ ਸੀ ਕਿ ਇਹ ਥ੍ਰੈਟਨਿੰਗ ਆਈ ਹੈ। 15 ਨੂੰ ਜਿਹੜਾ ਗੁਰੂ ਸਾਹਿਬ ਦੀਆਂ ਬੇਅਦਬੀਆਂ ਤੇ ਕਾਨੂੰਨ ਲੈ ਕੇ ਆਏ ਨੇ। ਹੁਣ ਏਡੀ ਵੱਡੀ ਬੇਅਦਬੀ ਮੁੱਖ ਮੰਤਰੀ ਸਾਹਿਬ ਨੂੰ ਪਤਾ ਸੀ ਤੇ ਫਿਰ ਮੁੱਖ ਮੰਤਰੀ ਸਾਹਿਬ ਨੇ ਦੱਸੀ ਕਿਉਂ ਨਹੀਂ ਉੱਥੇ ਹਾਊਸ 'ਚ ਵੀ ਆ ਵੀ ਇੰਨਾ ਵੱਡਾ ਥ੍ਰੈਟ ਆ ਰਹੀ ਹੈ? ਜਦੋਂ 15 ਨੂੰ ਨਹੀਂ ਦੱਸਿਆ, ਫਿਰ 16 ਨੂੰ ਧਾਮੀ ਸਾਹਿਬ ਨੇ ਬਾਹਰ ਆ ਕੇ ਗੱਲ ਕੀਤੀ। ਸੋ ਸਰਕਾਰ ਸੰਜੀਦਾ ਨਹੀਂ ਗੀ। ਅਸੀਂ ਚਾਹੁੰਦੇ ਕਿ ਸਰਕਾਰ ਲੋਕੀ ਮਤਲਬ ਜਾਣਨ ਕਿ ਕਿਉਂ ਨਹੀਂ ਫੜੇ ਜਾ ਰਹੇ, ਕੀ ਸਰਕਾਰ ਦੀ ਕਮਜ਼ੋਰੀ ਹੈ। ਫਿਰ ਤੇ ਇਹਦਾ ਕੋਈ ਵੀ ਕਿਸੇ ਨੂੰ ਕਰੇਗਾ, ਫੜਿਆ ਨਹੀਂ ਜਾਏਗਾ।
ਔਜਲਾ ਸਾਹਿਬ, ਇੱਕ ਹੋਰ ਸਵਾਲ ਹੈ। ਤੁਸੀਂ ਲੋਕ ਲਗਾਤਾਰ ਕਾਂਗਰਸ ਦੇ ਮੁੱਦਾ ਚੁੱਕ ਰਹੀ ਲੈਂਡ ਪੂਲਿੰਗ ਦਾ। ਸਰਕਾਰ ਕਹਿ ਰਹੀ ਹੈ ਕਿ ਅਸੀਂ ਕਿਸਾਨਾਂ ਦੇ ਹੱਕ ਦੀ ਗੱਲ ਕਰ ਰਹੇ ਹਾਂ। ਤੁਸੀਂ ਇਸ ਮਾਮਲੇ ਨੂੰ ਹੁਣ ਸੰਸਦ ਦੇ ਪਟਲ ਤੇ ਰੱਖਣ ਜਾ ਰਹੇ ਹੋ ਕਿ ਸਰਕਾਰ ਗੱਲ ਸੁਣੇ, ਇਸ ਮਾਮਲੇ ਨੂੰ ਅਸੀਂ ਸੰਸਦ 'ਚ ਚੁੱਕਾਂਗੇ।
ਬਿਲਕੁਲ, ਉਹ ਵੀ ਅਸੀਂ ਮੁੱਦਾ ਰੱਖ ਰਹੇ ਹਾਂ, ਇਸ ਹਾਊਸ ਚੱਲਦਾ, ਇਹ ਸਾਰੇ ਮੁੱਦੇ ਅਸੀਂ ਡਿਸਕਸ ਕਰਨੇ ਆ। ਦੇਖੋ, ਕਿਹੋ ਜੀ ਪਾਲਿਸੀ ਹੋਊਗੀ ਵੀ ਤੁਹਾਨੂੰ ਅਮੈਂਡਮੈਂਟ ਕਰਨੀਆਂ ਪੈ ਗਈਆਂ? ਜੇ ਪਾਲਿਸੀ ਲਾਗੂ ਹੋਈ ਨੂੰ ਮੇਰਾ ਖਿਆਲ ਮਹੀਨਾ ਵੀ ਨਹੀਂ ਹੋਇਆ। ਮਤਲਬ ਕਿੰਨੇ ਬੰਦਿਆਂ ਨੇ ਗਲਤ ਤਰੀਕੇ ਦੇ ਕੰਮ ਕੀਤੇ। ਅਜੇ ਤਾਂ ਪਹਿਲੀਆਂ ਅਮੈਂਡਮੈਂਟ ਹੋਈਆਂ ਨੇ, 4-5 ਦਿਨਾਂ ਕਰ ਵੀ ਦਿੱਤੀਆਂ ਨੇ। ਅਜੇ ਅੱਗੇ ਜਾ ਕੇ ਦੇਖੋ ਕੀ ਕਰਦੇ। ਹੁਣ ਕਹਿੰਦੇ ਲੱਖ ਲੱਖ ਰੁਪਈਆ ਦੇਵਾਂਗੇ, 1-1 ਹਜ਼ਾਰ ਰੁਪਈਆ ਤੇ ਦਿੱਤਾ ਨਹੀਂ ਜਾ ਰਿਹਾ। ਸਰ ਦੇ ਜਿਹੜਾ ਸਾਡਾ ਪੰਜਾਬ ਹੈ ਉਹ ਕਰਜ਼ੇ ਥੱਲੇ ਦੱਬਿਆ, ਤੇ ਉਹਨਾਂ ਨੂੰ ਆਪਣੀ ਜ਼ਮੀਨ ਉਹਨਾਂ ਕੋਲ ਰਹਿਣ ਦਿਓ। ਤੁਸੀਂ ਕਿਉਂ ਇਹੋ ਜਿਹਾ ਕੰਮ ਕਰਦੇ ਜੇ ਕਿ ਜਿਹਦੇ ਨਾਲ ਅਰਾਜਕਤਾ ਫੈਲੇ? ਹੁਣ ਜੇ ਉਹ ਦੇਣਾ ਹੀ ਨਹੀਂ ਚਾਹੁੰਦੇ ਜ਼ਮੀਨ, ਤੇ ਤੁਸੀਂ ਕਿਉਂ ਪਰੇਸ਼ਾਨ ਕਰਦੇ ਜੇ ਉਹਨਾਂ ਨੂੰ? ਸੋ ਇੱਕ 500 ਹਜ਼ਾਰ ਏਕੜ ਦੀ ਕਲੋਨੀ ਵਸਦਿਆਂ ਨੂੰ 20-25 ਸਾਲ ਲੱਗ ਜਾਂਦੇ ਆ। ਇਹਨਾਂ ਹਜ਼ਾਰਾਂ ਏਕੜ ਨਾ ਬੰਦਾ ਉੱਤੇ ਕੋਈ ਲੈਂਡ ਯੂਜ਼ ਚੇਂਜ ਕਰਾ ਸਕਦਾ, ਕੋਈ ਹੋਰ ਮੰਤਵ ਲਈ ਵਰਤ ਸਕਦਾ। ਕਿਸੇ ਨੇ ਫਰਜ਼ ਕਰੋ ਆਪਣਾ ਸਕੂਲ ਹੀ ਬਣਾਉਣਾ ਹੈ ਪਿੰਡ ਦੇ ਵਿੱਚ, ਉਹ ਨਹੀਂ ਬਣਾ ਸਕਦਾ, ਲੈਂਡ ਯੂਜ਼ ਨਹੀਂ ਚੇਂਜ ਹੋਣਾ। ਕੋਈ ਛੋਟਾ ਮੋਟਾ ਕਾਰੋਬਾਰ ਹੀ ਕਰਨਾ ਚਾਹੁੰਦਾ, ਲੈਂਡ ਯੂਜ਼ ਨਹੀਂ ਚੇਂਜ ਹੋਣਾ। ਵੱਡੀ ਜਿਹੜੀ ਦਿੱਕਤ ਆ ਰਹੀ ਹੈ ਕਿ ਕਹਿਣ ਨੂੰ ਤਾਂ ਕਹੀ ਜਾ ਰਹੇ ਤੁਹਾਡੇ ਕੋਲ ਜ਼ਮੀਨਾਂ ਨੇ, ਉਹ ਸਿਰਫ ਖੇਤੀ ਕਰ ਸਕਦੇ ਨੇ, ਹੋਰ ਕੁਝ ਨਹੀਂ ਕਰ ਸਕਦੇ। ਜਿੰਨਾ ਚਿਰ ਤੱਕ ਸਰਕਾਰ ਇਹ ਨੋਟਿਸ ਨੂੰ ਫੇਰ ਵਿਧਾਨ ਸਭਾ 'ਚ ਜਾ ਕੇ ਇਹਨੂੰ ਖਤਮ ਨਹੀਂ ਕੀਤਾ, ਇਹਦਾ ਬੜਾ ਲੰਮਾ ਪ੍ਰੋਸੈਸ ਹੈ, ਇਹਦਾ ਛੋਟਾ ਨਹੀਂਗਾ। ਤੁਹਾਨੂੰ ਪਤਾ ਕੈਪਟਨ ਸਾਹਿਬ ਨੇ ਇੱਕ ਜਿਹੜੀ ਉਹਨਾਂ ਦੇ ਕੇਸ ਦਰਜ ਹੋਇਆ ਸੀ ਅੰਮ੍ਰਿਤਸਰ 30 ਏਕੜ ਜ਼ਮੀਨ ਵਾਲਾ, ਕੀ ਸੀ ਉਹ? ਕੋਈ ਉਹਦੇ 'ਚ ਬਹੁਤ ਵੱਡਾ ਘਪਲਾ ਨਹੀਂ ਸੀ ਹੈਗਾ, ਘਪਲਾ ਸੀ ਜ਼ਮੀਨ ਵਿੱਚ ਹੀ। ਉਹਦਾ ਨੋਟਿਸ ਕਿਤੇ ਬਹੁਤ ਪੁਰਾਣਾ ਹੋਇਆ ਸੀ, ਇੱਕ ਨੋਟਿਸ ਹੋਇਆ ਸੀ, ਨਾ ਜ਼ਮੀਨ ਲਈ ਨਾ ਦਿੱਤੀ। ਉਦੋਂ ਟਰਸਟ ਨੇ ਇੱਕ ਨੋਟਿਸ ਦਿੱਤਾ ਸੀ ਵੀ ਅਸੀਂ ਇਹ ਜ਼ਮੀਨ ਲੈਣੀ ਚਾਹੁੰਦੇ, ਬਸ ਇੰਨਾ ਸੀ। ਕੋਈ ਉਹਦੇ 'ਚ ਹੋਰ ਟ੍ਰਾਂਜੈਕਸ਼ਨ ਨਹੀਂ ਹੋਈ, ਕੋਈ ਦੁਬਾਰਾ ਨੋਟਿਸ ਨਹੀਂ ਆਇਆ। ਉਹ ਨੋਟਿਸ ਨੂੰ ਵੀ ਜਿਹੜਾ ਡਿਮੋਲਿਸ਼ ਸੀ ਜਾ ਕੇ ਵਿਧਾਨ ਸਭਾ ਚੋਂ ਕਰਨਾ ਪਿਆ। ਉਹਦਾ ਇੱਕ ਘਪਲਾ ਖੜਾ ਹੋ ਗਿਆ ਜੀ, ਇਹ ਪਤਾ ਨਹੀਂ ਕਿੰਨੇ 100 ਕਰੋੜ ਦਾ ਉਦੋਂ ਬਣਾਤਾ, ਜਦ ਕਿ ਉਹ ਮੈਨੂੰ ਪਤਾ ਜਿੰਨਾ ਜ਼ਮੀਨ ਲਈ ਸੀ ਉਹਨਾਂ ਵਿਚਾਰਿਆਂ ਨੇ ਮੇਰਾ ਖਿਆਲ 10-20% ਕਮਾਈ ਕੀਤੀ ਹੋਊਗੀ ਉਹਨਾਂ ਬੰਦਿਆਂ ਨੇ, ਔਰ ਉਹ 10 ਸਾਲ ਲਟਕਦੇ ਰਹੇ ਔਰ ਇੱਕ ਘਪਲਾ ਵੀ ਹੋ ਗਿਆ। ਤੇ ਹੁਣ ਇਹ ਜਿਹੜਾ 24,000 ਏਕੜ ਹੈ, ਇਹ ਤੇ ਸਿੱਧਾ ਸਿੱਧਾ ਤੁਸੀਂ ਅਫਸਰਸ਼ਾਹੀ ਦੇ ਹੱਥ 'ਚ ਫੜਾਤੀ ਉਹਨਾਂ ਦੀ ਡੋਰ।
ਮੇਰਾ ਆਖਰੀ ਸਵਾਲ ਹੈ ਔਜਲਾ ਸਾਹਿਬ, ਪੰਜਾਬ ਦੇ ਲਾਅ ਐਂਡ ਆਰਡਰ ਨੂੰ ਲੈ ਕੇ ਬੜੇ ਵੱਡੇ ਸਵਾਲ ਨੇ। ਕੱਲ ਵੀ ਇੱਕ ਜਿਸ ਗੈਂਗਸਟਰ ਦਾ ਨਾਂ ਆਇਆ ਸੀ, ਉਸ ਤੇ ਕੱਲ ਵੀ ਗੋਲੀਆਂ ਚੱਲੀਆਂ ਨੇ। ਪੰਜਾਬ ਦੀ ਸੜਕਾਂ ਤੇ ਗੋਲੀਆਂ ਚੱਲ ਰਹੀਆਂ। ਪੰਜਾਬ ਉਹ ਪੰਜਾਬ ਨਜ਼ਰ ਨਹੀਂ ਆਉਂਦਾ ਜਿਸ ਪੰਜਾਬ ਨੂੰ ਮੁੱਖ ਮੰਤਰੀ ਵੀ ਕਹਿੰਦੇ ਨੇ ਕਿ ਰੰਗਲਾ ਪੰਜਾਬ ਬਣਾਉਣਾ ਹੈ। ਤੁਸੀਂ ਇਸ ਮੁੱਦੇ ਨੂੰ ਵੀ ਸਦਨ 'ਚ ਰੱਖਣ ਜਾ ਰਹੇ ਹੋ, ਕਿਉਂਕਿ ਪੰਜਾਬ ਮੁੱਦੇ ਇੰਨੇ ਨੇ, ਤੁਸੀਂ ਲੋਕ ਮੁੱਦੇ ਚੁੱਕ ਰਹੇ ਹੋ, ਤੁਹਾਨੂੰ ਲੱਗਦਾ ਇਹਦਾ ਅਸਰ ਪੈਂਦਾ ਨਜ਼ਰ ਆਉਂਦਾ ਹੁਣ?
ਦੇਖੋ, ਅਸਰ ਤੇ ਹੁੰਦਾ ਜੇ ਕੋਈ ਬੰਦਾ ਇਸ ਗੱਲ ਨੂੰ ਸੁਣੇ, ਭਾਵੁਕਤਾ ਨੂੰ ਸਮਝੇ। ਪੰਜਾਬ ਤੇ ਇਸ ਵੇਲੇ ਜੇ ਇਸ਼ਤਿਹਾਰਾਂ ਨਾਲ ਚਲਾਇਆ ਜਾ ਰਿਹਾ, ਉਦਾਂ ਲੱਗ ਰਿਹਾ ਕਿ ਮੁੱਖ ਮੰਤਰੀ ਸਾਹਿਬ ਇਸ਼ਤਿਹਾਰ ਦੇਖਦੇ ਨੇ ਗੱਡੀ ਜਾਂਦੇ, ਮੇਰੇ ਇੱਧਰ ਵੀ ਲੱਗੇ, ਇੱਧਰ ਵੀ ਲੱਗੇ, ਆਪਣਾ ਮਨ ਖੁਸ਼ ਕਰ ਰਹੇ ਨੇ। ਲੋਕਾਂ ਦੀ ਭਾਵੁਕਤਾ ਨੂੰ ਸਮਝ ਹੀ ਨਹੀਂ ਰਹੇ। ਲੋਕਾਂ ਦੀਆਂ ਜਿਹੜਾ ਡਰ ਆ, ਭੈ ਆ, ਉਹਨਾਂ ਦੇ ਉੱਤੇ ਕੋਈ ਅਸਰ ਨਹੀਂਗਾ ਵੀ ਲੋਕ ਕਿੰਨੇ ਪਰੇਸ਼ਾਨ ਨੇ। ਉਹ ਸਿਰਫ ਇੱਕ ਮਤਲਬ ਮੀਡੀਆ ਟਰਾਇਲ ਜਿਹੜਾ ਹੁੰਦਾ, ਉਹਨਾਂ ਦੀ ਜਿਹੜੀ ਵਿਜ਼ਿਟ ਹੈ ਉਹ ਵੀ ਮੀਡੀਆ ਟਰਾਇਲ ਹੈ, ਉਹਨਾਂ ਦਾ ਬਿਆਨ ਵੀ ਮੀਡੀਆ ਟਰਾਇਲ ਹੈ, ਕਿਸੇ ਦੇ ਉੱਤੇ ਦੋਸ਼ ਲਾਉਣਾ, ਕਿਸੇ ਨੂੰ ਕੁਝ ਕਹਿਣਾ, ਉਹ ਵੀ ਇੱਕ ਮੀਡੀਆ ਟਰਾਇਲ ਹੈ। ਉਹ ਸਿਰਫ ਸੀਮਿਤ ਰਹਿ ਗਏ ਨੇ ਖਬਰਾਂ ਤੱਕ। ਧਰਾਤਲ ਦੀ ਸਥਿਤੀ ਦਾ ਬਹੁਤ ਫਰਕ ਹੈ। ਇਹੀ ਕਾਰਨ ਹੈ ਕਿ ਕਿਸੇ ਨੂੰ ਡਰ ਨਹੀਂ, ਕਿਸੇ ਨੂੰ ਭੈ ਨਹੀਂ। ਜੇ ਡਰ ਭੈ ਹੋਵੇ, ਜੇ ਇਹੀ ਬੰਦੇ ਜਿਹੜੇ ਕੋਈ ਬਾਹਰ ਹੈ ਜਾਂ ਕੋਈ ਮਰਾਉਂਦਾ ਹੈ, ਉਹਨੂੰ ਲਿਆਂਦਾ ਹੋਵੇ ਅੱਜ ਤੱਕ, ਉਹ ਤਾਂ ਹੀ ਹੋਣਾ ਜੇ ਦੋਵੇਂ ਸਰਕਾਰਾਂ ਰਲ ਕੇ ਕੰਮ ਕਰਨਗੀਆਂ।
ਉਪ ਰਾਸ਼ਟਰਪਤੀ ਸਾਹਿਬ ਦਾ ਅਸਤੀਫਾ ਹੋਇਆ, ਕਾਂਗਰਸ ਸਵਾਲ ਚੁੱਕ ਰਹੀ ਹੈ, ਵਿਪਕਸ਼ ਸਵਾਲ ਚੁੱਕ ਰਿਹਾ, ਉਹ ਕਹਿੰਦੇ ਨੇ ਸਿਹਤ ਦਾ ਹਵਾਲਾ ਦੇ ਕਾਰਨ ਮੈਂ ਆਪਣਾ ਪਦ ਛੱਡ ਦਿੱਤਾ।
ਨਾ, ਸਿਹਤ ਦਾ ਹਵਾਲਾ ਨਹੀਂ, ਇਹ ਕੋਈ ਬਹੁਤ ਵੱਡੀ ਇਹਨਾਂ ਦੀ ਪਲਾਨ ਹੈ। ਇਹਦੇ ਵਿੱਚ ਉਹਨਾਂ ਤੋਂ ਅਸਤੀਫਾ ਦਵਾਇਆ ਗਿਆ ਔਰ ਜਸਟਿਸ ਵਰਮਾ ਵਾਲੇ ਕੇਸ ਦੇ ਵਿੱਚ ਉਹਨਾਂ ਨੂੰ ਮਤਲਬ ਬੇਇੱਜ਼ਤ ਵੀ ਕੀਤਾ ਗਿਆ। ਚਾਹੁੰਦੇ ਨਹੀਂ ਸੀ ਉਹ ਕੋਈ ਇਨਕੁਆਇਰੀ ਉਹਦੀ ਜਿਹੜੀ ਹੈ, ਜਿਹੜਾ ਇੰਪੀਚਮੈਂਟ ਮੋਸ਼ਨ ਹੈ, ਕਿ ਉਹ ਰਾਜ ਸਭਾ 'ਚ ਉਹ ਆਪਣੀ ਦੇਖ ਰੇਖ ਕਰਨ। ਇਹਨਾਂ ਨੇ ਆਪਣੀ ਦੇਖ ਰੇਖ ਹੇਠ ਇਹਨਾਂ ਨੇ ਲੋਕ ਸਭਾ ਵਾਲਾ ਮੋਸ਼ਨ ਜਿਹੜਾ ਉਹਦੇ ਤੇ ਵਰਕ ਕਰਤਾ। ਜਿਹੜਾ ਰਾਜ ਸਭਾ ਸੀ ਉਹਨੂੰ ਮੋਸ਼ਨ ਨੂੰ ਇਹਨਾਂ ਉਹ ਤੋਂ ਪਹਿਲਾਂ ਹੀ ਲੋਕ ਸਭਾ ਵਾਲਾ ਅਪਰੂਵ ਕਰਤਾ। ਸੋ ਉਹਦੇ ਤੇ ਜਿਹੜਾ ਧਨਖੜ ਜੀ ਨੇ, ਕਿਉਂਕਿ ਇਹ ਮੁੱਦਾ ਬੜਾ ਉਠਾਇਆ ਸੀ, ਜਿਹੜਾ ਕਰਪਸ਼ਨ ਦਾ ਮੁੱਦਾ ਸੀ 16 ਕਰੋੜ ਦੀ ਵਰਮਾ ਦਾ, ਜਿਹੜਾ ਉਹਦੇ ਕੋਲ ਜਿਹੜੇ ਸੜੇ ਨੋਟ ਫੜੇ, ਜਿਹੜੇ ਸੜ ਗਏ, ਉਹਦਾ ਤੇ ਪਤਾ ਹੀ ਨਹੀਂ ਕਿੰਨੇ ਸੌ ਕਰੋੜ ਸੀ। ਤੇ ਇਹਨਾਂ ਨੇ ਬੜੇ ਦਿਨ ਦੀ ਇਹ ਉਠਾ ਰਹੇ ਸੀ ਤੇ ਇਹ ਕਿਤੇ ਨਾ ਕਿਤੇ ਕੁਛ ਨਾ ਕੁਛ ਇਹਦੇ 'ਚ ਪਿੱਛੇ ਪ੍ਰੈਸ਼ਰ ਹੈ, ਜਿਹਦੇ ਪ੍ਰੈਸ਼ਰ 'ਚ ਉਹਨਾਂ ਤੋਂ ਰਿਜ਼ਾਈਨ ਦਿੱਤਾ ਗਿਆ। ਇੱਕ ਬਹੁਤ ਵੱਡੀ ਕੋਈ ਸਾਜ਼ਿਸ਼ ਹੈ ਔਰ ਉਹਨਾਂ ਤੇ ਦਬਾਅ ਪਾਇਆ ਗਿਆ, ਕਿਉਂਕਿ ਉਹ ਇੱਕ ਥੋੜੀ ਗੈਰਤ ਵਾਲਾ ਇਨਸਾਨ ਹੈ। ਅਸੀਂ ਉਹਨਾਂ ਨੂੰ ਵੇਖਿਆ ਬਹੁਤ ਲਾਗੇ ਜੋ ਕਿ, ਤੇ ਜਦੋਂ ਕਿਸੇ ਬੰਦੇ ਨੂੰ ਜ਼ਰੂਰੀ ਨਹੀਂ ਕਿ ਤੁਸੀਂ ਡਰਾ ਕੇ ਕਰਨਾ ਹੁੰਦਾ, ਉਹਨੂੰ ਉਹਦੀ ਗੈਰਤ ਨੂੰ ਠੇਸ ਪਹੁੰਚਾ ਦਿਓ ਤੇ ਉਹ ਅਗਲਾ ਛੱਡ ਕੇ ਜਾਂਦਾ ਵੀ ਨਹੀਂ ਯਾਰ, ਮੈਂ ਨਹੀਂ ਹੋਣਾ।
ਬਹੁਤ ਧੰਨਵਾਦ। ਤੇ ਜੇਕਰ ਕਿਸੇ ਦੀ ਗੈਰਤ ਨੂੰ ਠੇਸ ਪਹੁੰਚਾਓ ਤੇ ਉਹ ਆਪਣਾ ਪਦ ਵੀ ਛੱਡ ਦਿੰਦਾ ਹੈ, ਬੇਸ਼ੱਕ ਉਹ ਦੇਸ਼ ਦਾ ਉਪ ਰਾਸ਼ਟਰਪਤੀ ਹੀ ਕਿਉਂ ਨਾ ਹੋਵੇ। ਇਹ ਕਹਿਣਾ ਹੈ ਗੁਰਜੀਤ ਸਿੰਘ ਔਜਲਾ ਦਾ। ਕੈਮਰਾਮੈਨ ਜਗਦੀਸ਼ ਦੇ ਨਾਲ ਹਰਪ੍ਰੀਤ ਸਿੰਘ, PTC news, Delhi.